ਜਿਹੜੇ ਤਿੰਨ ਕਿਰਦਾਰ ਦਾ ਸ਼ੇਡ ਹੈਗਾ, ਇਹਦਾ ਬੀ ਬੋਇਆ ਤਾਂ ਹੈਗਾ dev kharoud ਨੇ। ਦੇਵ ਨੇ ਇੱਕ ਆਈਡੀਆ ਸੁਣਾਇਆ ਸਾਨੂੰ, ਜਿਹੜਾ ਕਿ ਸਾਨੂੰ ਬਹੁਤ ਚੰਗਾ ਲੱਗਿਆ ਔਰ ਸਾਨੂੰ ਲੱਗਿਆ ਇਹ ਫਿਲਮ ਬਣਨ ਦੇ ਯੋਗ ਹੈ ਔਰ ਇਹ ਫਿਲਮ ਦੇ ਸ਼ੇਡਸ ਬਹੁਤ ਹੈ। ਕਰੈਕਟਰਾਂ ਦੇ ਵਿੱਚ ਛੇੜਖਾਨੀ ਨਹੀਂ ਕੀਤੀ ਔਰ ਜਿੱਦਾਂ ਦਾ ਰੋਲ ਸਾਨੂੰ ਚਾਹੀਦਾ ਸੀਗਾ, ਉੱਦਾਂ ਦੇ ਪਿਕ ਐਂਡ ਚੂਜ਼ ਕੀਤੇ ਆ। ਉੱਦਾਂ ਦੇ ਉਹਨਾਂ ਨੂੰ ਕਈ ਐਕਟਰਾਂ ਦੇ ਪੈਸੇ ਬਹੁਤ ਜ਼ਿਆਦਾ ਸੀਗਾ, ਬਟ ਉਹਨਾਂ ਨੇ ਨੈਗੋਸ਼ੀਏਟ ਕੀਤਾ ਔਰ ਹੁਣ ਤੁਹਾਡੀ ਸਪੋਰਟ ਦੀ ਲੋੜ ਹੈ ਔਰ 8 ਮਾਰਚ ਨੂੰ ਟਿਕਟ ਖਰੀਦ ਕੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸਾਨੂੰ ਉਹਦਾ ਸਬੂਤ ਦੇਵੋ ਤਾਂ ਕਿ ਅਸੀਂ blackia 3 ਜਲਦੀ ਬਣਾਈਏ ਔਰ ਫਿਰ ਜਲਦੀ ਹੀ blackia 3 ਲੈ ਕੇ ਆਈਏ।
ਸਾਡੇ ਨਾਲ ਉਰੀ ਸਾਹਿਬ ਫਿਲਮ ਦੇ Producer ਨੇ, ਜਿਨ੍ਹਾਂ ਨੇ ਆਪਣੀ ਇੱਕ ਉਹ ਨੇਕ ਕਮਾਈ ਹੁੰਦੀ ਜਦੋਂ ਅਸੀਂ ਐਕਟਰ ਤੇ ਲਗਾਉਂਦੇ ਹਾਂ ਤਾਂ ਫਿਰ ਸੋਚਦੇ ਹਾਂ, ਪਰ ਜਿਹੜੀ ਅੱਜ ਅਸੀਂ ਫਿਲਮ ਦੇਖੀ ਹੈ ਉਸ ਫਿਲਮ ਵਿੱਚ ਇੱਕ ਬੰਦੇ ਨੇ ਤਿੰਨ ਤਿੰਨ ਕਿਰਦਾਰ ਕੀਤੇ, ਪਰ ਉਹਨਾਂ ਕਿਰਦਾਰਾਂ ਦੇ ਵਿੱਚ ਅਸੀਂ ਐਕਟਿੰਗ ਤੇ ਪਲੱਸ ਜਿਹੜਾ ਮੈਸੇਜ ਹੈਗਾ ਉਹ ਬਾ ਕਮਾਲ ਸੀ।
ਇਹ ਜਿਹੜੇ ਤਿੰਨ ਕਿਰਦਾਰ ਦਾ ਸ਼ੇਡ ਹੈਗਾ, ਇਹਦਾ ਬੀ ਬੋਇਆ ਤਾਂ ਹੈਗਾ dev kharoud ਨੇ, ਕਿਉਂਕਿ ਇਹ ਜਦੋਂ ਵੀ ਕੋਈ ਫਿਲਮ ਸ਼ੁਰੂ ਹੁੰਦੀ ਹੈ, ਇੱਕ ਆਈਡੀਆ ਤੋਂ ਸ਼ੁਰੂ ਹੁੰਦੀ ਹੈ। ਦੇਵ ਨੇ ਇੱਕ ਆਈਡੀਆ ਸੁਣਾਇਆ ਸਾਨੂੰ, ਜਿਹੜਾ ਕਿ ਸਾਨੂੰ ਬਹੁਤ ਚੰਗਾ ਲੱਗਿਆ ਔਰ ਸਾਨੂੰ ਲੱਗਿਆ ਇਹ ਫਿਲਮ ਬਣਨ ਦੇ ਯੋਗ ਹੈ ਔਰ ਇਹ ਫਿਲਮ ਦੇ ਸ਼ੇਡਸ ਬਹੁਤ ਹੈ, ਕਰੈਕਟਰਸ ਦੇ ਉਮਦਾ ਬਿਹੇਵੀਅਰ ਨਿਕਲ ਕੇ ਬਾਹਰ ਆ ਰਿਹਾ, ਮਤਲਬ ਸ਼ੇਡਸ ਬਹੁਤ ਹੈ ਹਰ ਕਰੈਕਟਰ ਦੇ। ਔਰ ਫਿਰ ਜਿਸ ਤਰ੍ਹਾਂ ਦੇਵ ਨੇ ਸ਼ੁਰੂ ਕੀਤੀ, ਨਵਨੀਤ ਜੀ ਨਾਲ ਅਸੀਂ ਪਹਿਲੇ ਪੰਜ ਪਿਕਚਰਾਂ ਕਰ ਚੁੱਕੇ, ਉਹਨਾਂ ਦੀ ਫੈਮਿਲੀ ਨਾਲ, ਡੀਓਪੀ ਹਰਮੀਤ ਜੀ ਐਂਡ ਨੰਨੂ ਜੀ, ਤੇ ਫਿਰ ਟੀਮ ਜੁੜਦੀ ਗਈ ਔਰ ਕਿਤੇ ਨਾ ਕਿਤੇ blackia 2 ਦੇ ਵਿੱਚ ਬਣਨ ਦਾ। ਹੁਣ ਮੈਂ ਪਹਿਲੇ ਡਾਇਰੈਕਟਰ ਧੰਜਲ ਸਾਹਿਬ ਨੂੰ ਵੀ ਨਹੀਂ ਭੁੱਲ ਸਕਦਾ ਕਿ ਉਹ blackia 1 ਉਹਨਾਂ ਨੇ ਬਣਾਈ, ਸੁਖਵਿੰਦਰ ਧੰਜਲ।
ਇਹ ਜਿਹੜੇ ਐਕਟਰ ਲਏ ਨੇ, ਚੁਆਇਸ ਕਿਹਨਾਂ ਦੀ ਸੀ? ਐਕਟਰ ਜਿਹੜੇ ਲਏ ਆ, ਸਾਰੀ ਜਿਹੜੀ ਚੁਆਇਸ ਹੈਗੀ ਸੀ, ਇਹ ਕਿਹਨਾਂ ਦੀ ਸੀ?
ਉਹ ਸਾਰੀ ਟੀਮ ਦੀ, ਦੇਵ ਦੀ ਵੀ ਹੈ, ਨਵਨੀਤ ਦੀ ਵੀ ਹੈ, ਮੇਰੀ ਵੀ ਹੈ, ਸਾਰੀ।
Big choice.
ਮਤਲਬ ਮੇਨਲੀ ਤਾਂ ਡਾਇਰੈਕਟਰ ਦੀ ਹੁੰਦੀ ਸਰ, ਡਾਇਰੈਕਟਰ ਐਂਡ ਉਹ ਦੇਖਦਾ ਕਿ ਇਸ ਕਿਰਦਾਰ ਦੇ ਵਿੱਚ ਕੌਣ ਠੀਕ ਲੱਗ ਰਿਹਾ।
ਮੇਰੇ ਹਿਸਾਬ ਦੇ ਨਾਲ ਕੋਈ ਵੀ ਕਿਰਦਾਰ ਹੈ ਜਿਸ ਨੇ ਆਪਣਾ ਜਿਹੜਾ ਪੂਰਾ ਰੋਲ ਹੈਗਾ, ਜਿਹੜਾ ਵੀ ਉਹਨੂੰ ਮਿਲਿਆ ਸੀ, ਉਹਨੇ ਪੂਰਾ ਆਪਣਾ 100% ਦੇ ਕੇ ਫਿਲਮ ਨੂੰ ਇੱਕ ਕਾਮਯਾਬ ਉਹ ਫਿਲਮ ਥੀਏਟਰ ਅਸੀਂ ਕਹਿ ਸਕਦੇ ਹਾਂ। ਫਿਲਮ ਜਿਹੜੀ ਇੱਕ ਵੱਡੇ ਸਿਨੇਮੇ ਦੀ ਫਿਲਮ ਜਿਹੜੀਆਂ ਅੱਜ ਕੱਲ੍ਹ ਕਰੋੜਾਂ ਰੁਪਏ 'ਚ ਬਣਦੀਆਂ ਨੇ, ਸ਼ਾਇਦ ਅਸੀਂ ਹਾਲੀਵੁੱਡ ਫਿਲਮ ਕਹਿ ਸਕਦੇ ਹਾਂ।
ਬਿਲਕੁਲ ਸਹੀ ਹੈ। ਅਸੀਂ ਕਰੈਕਟਰਾਂ ਦੇ ਵਿੱਚ ਛੇੜਖਾਨੀ ਨਹੀਂ ਕੀਤੀ ਔਰ ਜਿੱਦਾਂ ਦਾ ਰੋਲ ਸਾਨੂੰ ਚਾਹੀਦਾ ਸੀਗਾ, ਉੱਦਾਂ ਦੇ ਪਿਕ ਐਂਡ ਚੂਜ਼ ਕੀਤੇ ਆ। ਉੱਦਾਂ ਦੇ ਉਹਨਾਂ ਨੂੰ ਕਈ ਐਕਟਰਾਂ ਦੇ ਪੈਸੇ ਬਹੁਤ ਜ਼ਿਆਦਾ ਸੀਗਾ, ਬਟ ਉਹਨਾਂ ਨੇ ਨੈਗੋਸ਼ੀਏਟ ਕੀਤਾ ਔਰ ਉਹਨਾਂ ਨੇ ਸਾਨੂੰ ਸਪੋਰਟ ਵੀ ਕੀਤਾ। ਸਾਰੇ ਐਕਟਰਾਂ ਦੇ ਟੀਮ ਦਾ ਬਹੁਤ ਹੱਥ ਹੈ ਔਰ ਟੈਕਨੀਕਲ ਟੀਮ ਦਾ ਨਹੀਂ ਭੁੱਲ ਸਕਦੇ, ਚਾਹੇ ਉਹ ਬੈਕਗਰਾਉਂਡ ਹੈ, ਚਾਹੇ ਉਹ ਟ੍ਰੇਲਰ ਜਿਹਨੇ ਵਿਜ਼ੂਅਲ ਪ੍ਰਮੋਸ਼ਨ ਕੀਤੀ, ਸਾਡੇ ਐਡੀਟਰ ਰੋਹਿਤ ਮਾਨ, ਰਾਈਟਰਸ, ਕਿਸੇ ਦਾ ਵੀ ਨਹੀਂ ਭੁੱਲ ਸਕਦੇ ਕਿ ਜਿਨ੍ਹਾਂ ਨੇ ਡਾਇਲੈਕਟਸ ਜਿਨ੍ਹਾਂ ਨੇ ਲਿਖੇ।
ਆਖਰੀ ਸਵਾਲ, ਜਦੋਂ ਇੱਕ ਤੁਸੀਂ ਆਪਣੀ ਇੱਕ ਇਹ ਕਹਿ ਸਕਦੇ ਹਾਂ ਕਿ ਨੇਕ ਕਮਾਈ 'ਚ ਇਹ ਜਿਹੀਆਂ ਫਿਲਮਾਂ ਬਣਾਈਆਂ, ਤੁਸੀਂ ਪਹਿਲੀ ਫਿਲਮ ਵੀ ਇਹਨਾਂ ਨਾਲ dev kharoud ਆਪਣੇ ਕਹਿ ਰਹੇ ਸੀ, ਮਤਲਬ ਪਹਿਲਾਂ ਵੀ ਕੀਤੀ ਉਹਨਾਂ ਨਾਲ ਫਿਲਮ, ਤੇ ਹੁਣ ਕੀ ਮਹਿਸੂਸ ਹੁੰਦਾ ਇਸ ਫਿਲਮ ਤੋਂ ਬਾਅਦ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦਰਸ਼ਕਾਂ ਨੂੰ ਇਹੀ ਕਹਿੰਦੇ ਹਾਂ, ਜਿਸ ਤਰ੍ਹਾਂ ਅਸੀਂ ਮਿਹਨਤ ਲਗਾਈ ਹੈ ਇਸ ਕੰਮ blackia 2 ਬਣਾਉਣ ਦੇ ਵਿੱਚ, ਹੁਣ ਤੁਹਾਡੀ ਸਪੋਰਟ ਦੀ ਲੋੜ ਹੈ ਔਰ 8 ਮਾਰਚ ਨੂੰ ਟਿਕਟ ਖਰੀਦ ਕੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸਾਨੂੰ ਉਹਦਾ ਸਬੂਤ ਦੇਵੋ ਤਾਂ ਕਿ ਅਸੀਂ blackia 3 ਜਲਦੀ ਬਣਾਈਏ ਔਰ ਫਿਰ ਜਲਦੀ ਹੀ blackia 3 ਲੈ ਕੇ ਆਈਏ।
ਜੀ, thank you so much.